ਅੱਜ ਅਸੀਂ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ ਜੀ ਸਾਢੇ ਤਿੰਨ ਸੌ ਦੇ ਕਰੀਬ ਲਗਭਗ ਸਾਲ ਹੋ ਚੁੱਕੇ ਨੇ ਉਹ ਨਿਸ਼ਾਨੀਆਂ ਜੋ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੀਆਂ ਆਪਣੇ ਚਰਨਾਂ ਦਾ ਜੋੜਾ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਆਪਣੇ ਸੀਸ ਦੇ ਉੱਤੇ ਸਜਾਉਣ ਵਾਲੀ ਛੋਟੀ ਕੇਸਕੀ, ਜੋ ਕਿ ਛੋਟੀ ਦਸਤਾਰ ਇੰਨੀ ਸੋਹਣੀ ਦਸਤਾਰ ਹੈ ਉਸ ਸਮੇਂ ਦੀ, ਤੇ ਸਿਰ ਦੇ ਉੱਤੇ ਸਜਾਉਣ ਵਾਲੀ ਵੱਡੀ ਦਸਤਾਰ ਤੇ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਵੇਲੇ ਦੀ ਹੱਥ ਲਿਖਤ ਪੋਥੀ ਸਾਹਿਬ। ਅਸੀਂ ਖੜੇ ਹਾਂ ਜੀ ਐਮਪੀ ਦੇ ਵਿੱਚ, ਗਵਾਲੀਅਰ ਤੋਂ ਸ਼ਿਵਪੁਰੀ ਰੋਡ, ਏਵੀ ਰੋਡ, ਗਵਾਲੀਅਰ ਤੋਂ ਤਕਰੀਬਨ ਪਚਵੰਜਾ ਕਿਲੋਮੀਟਰ ਦੇ ਉੱਤੇ ਇੱਕ ਛੋਟਾ ਜਿਹਾ ਪੰਜਾਬੀਆਂ ਦਾ ਪਿੰਡ ਵੀ ਕਹਿ ਲਈਏ ਜੀ, ਕਾਫੀ ਪੰਜਾਬੀ ਵਸਦੇ ਨੇ ਇੱਥੇ। ਇੱਕ ਪਿੰਡ ਪੈਂਦਾ ਜੀ ਮੋਹਨਾ। ਮੋਹਨਾ ਤੋਂ ਛੇ ਕਿਲੋਮੀਟਰ ਅੱਗੇ ਪਿੰਡ ਪੈਂਦਾ ਜੀ ਆਨੰਦਪੁਰਾ। ਸਤਿ ਸ਼੍ਰੀ ਅਕਾਲ ਬਾਈ ਜੀ। ਆਪਣਾ ਜਿੱਥੇ ਮਹਾਰਾਜ ਦਾ ਸਰੂਪ ਪਿਆ ਪਿੰਡ 'ਚ?
ਹਾਂਜੀ ਹਾਂਜੀ, ਸਿੱਧਾ ਹੀ ਰਾਹ ਜਾ ਕੇ ਆ ਪਿੰਡ ਪਾਰ ਕਰਕੇ ਨਾ ਤੇ ਥੋੜਾ ਜਿਹਾ ਚੜ੍ਹਾਈ ਚੜ੍ਹਨੀ, ਚੜ੍ਹਾਈ ਨਹੀਂ ਚੜ੍ਹਨੀ, ਥੋੜੀ ਜਿਹੀ ਇੱਧਰ ਨੂੰ ਕਰ ਲਿਓ ਮਾੜੀ ਥੱਲੇ ਨੂੰ ਜੀ।
ਅੱਛਾ ਜੀ। ਕੀ ਨਾਮ ਹੈ ਪਿੰਡ ਦਾ?
ਉਹ ਆਪਣਾ ਆਨੰਦਪੁਰਾ।
ਆਨੰਦਪੁਰਾ।
ਹਾਂਜੀ।
ਜਿੱਥੇ ਮਹਾਰਾਜ ਦਾ ਸਰੂਪ ਪਿਆ ਜੀ ਉਹ ਪੁਰਾਤਨ।
ਹਾਂਜੀ, ਇੱਥੋਂ ਸਿੱਧੇ ਚਲੇ ਜਾਓ, ਅੱਗੇ ਗਊਸ਼ਾਲਾ ਆਏਗੀ ਇਸ ਪਾਸੇ। ਇੱਕ ਚੜ੍ਹਾਈ ਚੜੋਗੇ ਨਾ ਮਾੜੀ ਜੀ ਤੇ ਖੱਬੇ ਹੱਥ ਨੂੰ ਮੁੜ ਜਿਓ ਜੇ, ਉਹ ਬੱਚਾ ਹੈਗਾ ਘਰ, ਦਰਸ਼ਨ ਕਰਾ ਦੇਣਗੇ।
वो पीछे वो जाली लगी है।
कितने पंजाबी घर रहते हैं यहाँ पे?
दो ही।
ठीक है, चल पीछे चल बेटा। तो दर्शन करने आए महाराज के?
हाँ, बहुत बढ़िया ग्रंथ है, ऐसा गुरुद्वारे में उन्होंने।
अच्छा,
हाँ, हाथों को लिखा हुआ है।
हाथों का लिखा, आपने दर्शन किए हैं?
हाँ हाँ, दर्शन करे है ना।
ਠੀਕ ਠੀਕ ਠੀਕ। ਆਨੰਦਪੁਰਾ ਇਹਨੂੰ ਪਿੰਡ ਤਾਂ ਕਹਿੰਦੇ ਨੇ, ਮੇਰੇ ਇਸ ਪਾਸੇ ਤੇ ਦੇਖੋਗੇ ਜੀ ਇੱਥੇ ਪੱਥਰ ਦੀਆਂ ਚਟਾਨਾਂ ਨੇ ਜੀ, ਇਹਨੂੰ ਕਹਿੰਦੇ ਨੇ ਜੀ ਆਨੰਦਪੁਰਾ ਖਦਾਨ, ਜਿੱਥੋਂ ਇਹ ਪਿੰਡ ਦਾ ਨਾਮ ਆਨੰਦਪੁਰਾ ਪਿੰਡ ਵਸਿਆ। ਉੱਨੀ ਸੌ ਸੰਤਾਲੀ ਤੋਂ ਬਾਅਦ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਵੇਲੇ ਦਾ ਪਰਿਵਾਰ ਕਿਵੇਂ ਆ ਕੇ ਇੱਥੇ ਵਸਿਆ, ਉਹਦੀ ਪੂਰੀ ਜਾਣਕਾਰੀ ਆਪ ਜੀ ਨੂੰ ਦਵਾਂਗੇ ਤੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੀਆਂ ਨਿਸ਼ਾਨੀਆਂ ਦੇ ਦਰਸ਼ਨ ਆਪ ਜੀ ਨੂੰ ਕਰਵਾਵਾਂਗੇ, ਜੋ ਕਿ ਅੱਜ ਵੀ ਐਮਪੀ ਦੇ ਵਿੱਚ ਇਸ ਘਰ ਦੇ ਵਿੱਚ ਜਿੱਥੇ ਕਿ ਅਸੀਂ ਪਹੁੰਚੇ ਹੋਏ ਹਾਂ ਜੀ ਪਿੰਡ ਆਨੰਦਪੁਰਾ। ਅਸੀਂ ਮਿਲਦੇ ਹਾਂ ਜੀ ਸਰਦਾਰ ਹਰਪ੍ਰੀਤ ਸਿੰਘ ਜੀ ਨੂੰ। ਸਰਦਾਰ ਹਰਪ੍ਰੀਤ ਸਿੰਘ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਹਾਂਜੀ ਹਾਂਜੀ।
ਇਹ ਨੇ ਜੀ ਉਹ ਪਰਿਵਾਰ ਜਿਹੜੇ ਕਿ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਸਿੱਖ ਸੇਵਕ ਭਾਈ ਬਖਤਮਲ ਜੀ, ਭਾਈ ਬਖਤਮਲ ਜੀ ਦੇ ਪਰਿਵਾਰਾਂ ਦੇ ਵਿੱਚੋਂ ਉਹਨਾਂ ਦੀ ਅੰਸ਼ ਵੰਸ਼, ਉਹਨਾਂ ਦੀ ਜਿਹੜੀ ਪੀੜ੍ਹੀ ਚੱਲੀ ਆਉਂਦੀ ਹੈ, ਜਿਨ੍ਹਾਂ ਦੇ ਘਰ ਦੇ ਵਿੱਚ ਪੋਥੀ ਸਾਹਿਬ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਰਜ ਹੈ ਜੀ, ਜਿਨ੍ਹਾਂ ਦੇ ਕੋਲ ਅੱਜ ਵੀ ਉਹ ਨਿਸ਼ਾਨੀਆਂ ਮੌਜੂਦ ਨੇ। ਆਪਾਂ ਸਭ ਤੋਂ ਪਹਿਲਾਂ ਘਰ ਦੇ ਅੰਦਰ ਜਾਵਾਂਗੇ ਜੀ, ਇਤਿਹਾਸ ਦੀ ਜਾਣਕਾਰੀ ਲਵਾਂਗੇ, ਉਸ ਤੋਂ ਬਾਅਦ ਆਪ ਜੀ ਨੂੰ ਅਸੀਂ ਦਰਸ਼ਨ ਕਰਵਾਵਾਂਗੇ ਜੀ ਉਹ ਪਵਿੱਤਰ ਨਿਸ਼ਾਨੀਆਂ ਦੇ, ਜਿਹੜੀਆਂ ਨਿਸ਼ਾਨੀਆਂ ਐਮਪੀ ਦੇ ਵਿੱਚ ਪਿੰਡ ਨੰਦਪੁਰਾ ਦੇ ਵਿੱਚ ਸਰਦਾਰ ਹਰਪ੍ਰੀਤ। ਇਤਿਹਾਸ ਦੀ ਜੇਕਰ ਗੱਲ ਕਰੀਏ ਤਾਂ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਅਕਾਲ ਤਖਤ ਸਾਹਿਬ ਤੇ ਸਜਦੇ ਨੇ ਤਾਂ ਇੱਕ ਐਲਾਨ ਕਰਦੇ ਨੇ, ਸੰਗਤਾਂ ਨੂੰ ਹੁਕਮ ਕਰਦੇ ਨੇ ਕਿ ਜਬ ਹਮਰੇ ਦਰਸ਼ਨ ਕੋ ਆਵੋ ਬਨ ਸੁਚੇਤ ਤਨ ਸ਼ਸਤਰ ਸਜਾਵੋ। ਵੀ ਜੋ ਵੀ ਸਿੱਖ ਸੰਗਤਾਂ ਸਾਡੇ ਕੋਲ ਆਉਣ, ਉਹ ਵਧੀਆ ਘੋੜੇ, ਵਧੀਆ ਸ਼ਸਤਰ, ਵਧੀਆ ਹਥਿਆਰ ਲੈ ਕਰਕੇ ਸਾਡੇ ਕੋਲ ਪਹੁੰਚਣ। ਅੱਜ ਸਾਨੂੰ ਇਹਨਾਂ ਦੀ ਲੋੜ ਹੈ। ਔਰ ਉਹ ਵਧੀਆ ਘੋੜੇ, ਉਹ ਵਧੀਆ ਘੋੜੇ ਜੋ ਕਿਸੇ ਕੋਲ ਘੋੜੇ ਨਾ ਹੋਣ, ਇਹ ਗੱਲ ਜਦੋਂ ਸਿੱਖਾਂ ਦੇ ਵਿੱਚ ਪਤਾ ਚੱਲਦੀ ਹੈ। ਆਪ ਜੀ ਦੇ ਦਰਬਾਰ ਦੇ ਵਿੱਚ ਮਸੰਦ ਸਾਹਿਬ ਦੀ ਡਿਊਟੀ ਨਿਭਾ ਰਹੇ ਉਸ ਵੇਲੇ ਦੇ ਆਪ ਜੀ ਦੇ ਬੜੇ ਪਿਆਰ ਵਾਲੇ ਸਿੱਖ ਭਾਈ ਬਖਤਮਲ ਜੀ, ਉਹਨਾਂ ਦੇ ਨਾਲ ਹੋਰ ਕੁਝ ਸੇਵਕ, ਤੇ ਭਾਈ ਬਖਤਮਲ ਜੀ ਨੂੰ ਸਰਦਾਰ ਹਰਪ੍ਰੀਤ ਸਿੰਘ ਜੀ ਦੇ ਵੱਡੇ ਵਡੇਰਿਆਂ ਨੂੰ ਸਿਆਲਕੋਟ ਦਾ ਇਲਾਕਾ ਦਿੱਤਾ ਹੋਇਆ ਸੀ ਪ੍ਰਚਾਰ ਕਰਨ ਵਾਸਤੇ। ਭਾਈ ਬਖਤਮਲ ਜੀ, ਇਹਨਾਂ ਨੂੰ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹੁਕਮ ਦਾ ਪਤਾ ਲੱਗਿਆ ਤਾਂ ਇਹ ਪ੍ਰਚਾਰ ਕਰਨਾ ਸ਼ੁਰੂ ਕੀਤਾ। ਗੁਰੂ ਪਾਤਸ਼ਾਹ ਜੀ ਦਾ ਹੁਕਮ ਹੈ ਕਿ ਵਧੀਆ ਘੋੜੇ, ਉਸ ਸਮੇਂ ਕਾਬਲ ਦੇ ਉਹ ਘੋੜੇ, ਕਾਬਲ ਕੰਧਾਰ ਤੋਂ ਉਹ ਘੋੜੇ ਜਿਹੜੇ ਘੋੜਿਆਂ ਦੀ ਦਿੱਖ ਨਿਰਾਲੀ ਸੀ, ਉਹ ਘੋੜੇ ਜਿਹੜੇ ਘੋੜੇ ਜਦੋਂ ਤੁਰਦੇ ਸੀ ਤਾਂ ਮਨ ਮੋਹ ਲੈਂਦੇ ਸੀ, ਉਹ ਘੋੜੇ ਜੇ ਕਿਤੇ ਉਹਨਾਂ ਘੋੜਿਆਂ ਨੂੰ ਹਿਰਨਾਂ ਦੇ ਉੱਤੋਂ ਵੀ ਛਾਲਾਂ ਮਾਰਨੀਆਂ ਪੈ ਜਾਣ, ਉਹ ਘੋੜੇ ਸੀ Dilbhaag ਤੇ ਗੁਲਬਾਗ, ਜਿਹੜੇ ਕਿ ਭਾਈ ਬਖਤਮਲ ਜੀ ਦੀ ਪ੍ਰੇਰਨਾ ਸਦਕਾ ਸੇਠ ਕਰੋੜੀ ਮੱਲ ਜੀ ਨੇ ਇਹ ਘੋੜੇ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਭੇਟਾ ਕਰਨ ਦੇ ਲਈ ਬੇਨਤੀ ਕੀਤੀ ਕਿ ਮੇਰੇ ਵੱਲੋਂ ਇਹ ਸੇਵਾ ਪ੍ਰਵਾਨ ਕੀਤੀ ਜਾਵੇ।
ਕਰੋੜੀ ਮੱਲ।
ਕਾਬਲ ਦੇ ਵਿੱਚੋਂ ਉੱਚ ਕੋਟੀ ਦੇ ਘੋੜੇ ਜੋ ਕਿ ਪੂਰੇ ਵਰਲਡ ਦੇ ਵਿੱਚ ਕਿਤੇ ਘੋੜੇ ਮੌਜੂਦ ਨਹੀਂ ਸੀ, ਉਹ ਘੋੜੇ ਖਰੀਦ ਕੇ ਲਿਆਉਂਦੇ ਗਏ। ਜਦੋਂ ਇਹ ਘੋੜੇ ਖਰੀਦ ਕੇ ਕਾਬਲ ਤੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਸ ਲੈ ਕੇ ਆ ਰਹੇ ਨੇ, ਸ਼ਾਹਜਹਾਨ ਦੇ ਹਾਕਮਾਂ ਦੀ ਬੁਰੀ ਨਜ਼ਰ ਇਹਨਾਂ ਘੋੜਿਆਂ ਦੇ ਉੱਤੇ ਪੈ ਗਈ। ਉਹਨਾਂ ਨੇ ਕਰੋੜੀ ਮੱਲ ਤੋਂ ਘੋੜੇ ਖਰੀਦਣੇ ਚਾਹੇ, ਪਰ ਕਰੋੜੀ ਮੱਲ ਨੇ ਇੱਕ ਗੱਲ ਕਹਿ ਦਿੱਤੀ ਕਿ ਇਹ ਸਵਾ ਸਵਾ ਲੱਖ ਦਾ Ghora ਗੁਰੂ ਦੇ ਚਰਨਾਂ ਦੇ ਉੱਤੇ ਦੀ ਵਾਰ ਦਿੱਤਾ ਗਿਆ ਏ, ਇਹਦੀ ਕੀਮਤ ਕੋਈ ਨਹੀਂ ਲਾ ਸਕਦਾ, ਇਹ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਵਾਸਤੇ ਘੋੜੇ ਖਰੀਦੇ ਗਏ ਨੇ। ਲੇਕਿਨ ਧੱਕੇ ਦੇ ਨਾਲ ਹਾਕਮਾਂ ਦੇ ਵੱਲੋਂ ਉਹ ਘੋੜੇ ਖੋਹੇ ਗਏ, ਜਿਹੜੇ ਘੋੜਿਆਂ ਨੂੰ ਬਾਅਦ ਵਿੱਚ ਭਾਈ ਬਿਧੀ ਚੰਦ ਜੀ ਵਾਪਸ ਲੈ ਕੇ ਆਉਂਦੇ ਨੇ। ਉਹ ਆਪ ਜੀ ਪੂਰਾ ਪ੍ਰਸੰਗ ਸੁਣ ਸਕਦੇ ਹੋ। ਉਹੀ ਪਰਿਵਾਰ ਭਾਈ ਬਖਤਮੱਲ ਜੀ ਦਾ ਪਰਿਵਾਰ, ਜਿਹੜੇ ਪਰਿਵਾਰ ਤੋਂ ਉਸ ਨੇ ਘੋੜੇ ਖੋਹੇ ਸੀ ਤੇ ਬਾਅਦ ਵਿੱਚ ਭਾਈ ਬਿਧੀ ਚੰਦ ਜੀ ਲੈ ਕਰਕੇ ਆਏ ਸੀ, ਜਿੱਥੇ ਭਾਈ ਬਿਧੀ ਚੰਦ ਜੀ ਨੂੰ ਬਖਸ਼ਿਸ਼ਾਂ ਦਿੱਤੀਆਂ, ਉਸੇ ਸਮੇਂ ਭਾਈ ਬਖਤਮੱਲ ਜੀ ਦੇ ਪਰਿਵਾਰ ਨੂੰ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਦੀਆਂ ਸੇਵਾਵਾਂ ਤੋਂ ਖੁਸ਼ ਹੋ ਕਰਕੇ, ਉਹਨਾਂ ਦੇ ਪ੍ਰਚਾਰ ਤੋਂ ਖੁਸ਼ ਹੋ ਕਰਕੇ ਉਹਨਾਂ ਨੂੰ ਇੱਕ ਪੋਥੀ ਸਾਹਿਬ, ਉਸ ਸਮੇਂ ਜਿਸ ਪੋਥੀ ਸਾਹਿਬ ਦੇ ਵਿੱਚ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਰਜ ਨਹੀਂ ਹੈ ਜੀ, ਉਹ ਪੋਥੀ ਸਾਹਿਬ, ਇੱਕ ਇੱਕ ਸੌ ਅੱਠ ਮਣਕਿਆਂ ਦੀ ਮਾਲਾ ਤੇ ਇੱਕ ਦਸਤਾਰ, ਛੋਟੀ ਦਸਤਾਰ ਜਿਹੜੀ ਕੇਸਾਂ ਦੇ ਉੱਤੇ ਸਜਾਈ ਜਾਂਦੀ ਸੀ, ਤੇ ਉਹਦੇ ਉੱਤੇ ਇੱਕ ਵੱਡੀ ਦਸਤਾਰ ਜਿਹੜੀ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਵੱਡੇ ਰੂਪ ਦੇ ਵਿੱਚ ਸਜਾਉਂਦੇ ਸੀ, ਤੇ ਨਾਲ ਹੀ ਆਪਣੇ ਚਰਨਾਂ ਦਾ ਜੋੜਾ ਇਹ ਦਿੱਤਾ ਗਿਆ, ਜਿਹੜੇ ਪਰਿਵਾਰ ਦੇ ਕੋਲ ਸਿਆਲਕੋਟ ਦੇ ਵਿੱਚ ਮੌਜੂਦ ਸੀ। ਹਰ ਸਾਲ ਵਿਸਾਖੀ ਨੂੰ ਇੱਕ ਬਹੁਤ ਵੱਡਾ ਜੋੜ ਮੇਲਾ ਲੱਗਦਾ ਰਿਹਾ, ਸੰਗਤਾਂ ਇਕੱਤਰ ਹੁੰਦੀਆਂ ਰਹੀਆਂ। ਸਮੇਂ ਦੀ ਮਾਰ ਪਈ, ਉੱਨੀ ਸੌ ਸੰਤਾਲੀ ਦੇ ਵਿੱਚ ਇਹ ਪਰਿਵਾਰ ਖੇਰੂ ਖੇਰੂ ਹੋ ਗਿਆ ਤੇ ਇਹ ਪਰਿਵਾਰ ਉੱਨੀ ਸੌ ਸੰਤਾਲੀ ਦੇ ਵਿੱਚ ਸਮੇਂ ਦੀ ਮਾਰ, ਹਾਕਮਾਂ ਦੀ ਮਾਰ ਦੁਬਾਰਾ ਫੇਰ ਪੈਂਦੀ ਹੈ, ਪਾਕਿਸਤਾਨ ਤੋਂ ਉੱਜੜ ਕੇ ਪੰਜਾਬ ਆ ਜਾਂਦਾ ਜੀ। ਪੰਜਾਬ ਤੋਂ ਇਹ ਪਰਿਵਾਰ ਆ ਕਰਕੇ ਐਮਪੀ ਦੇ ਵਿੱਚ ਗਵਾਲੀਅਰ ਤੋਂ ਪਚਵੰਜਾ ਕਿਲੋਮੀਟਰ ਸ਼ਿਵਪੁਰੀ ਰੋਡ ਦੇ ਉੱਤੇ ਏਬੀ ਰੋਡ, ਉੱਥੋਂ ਰਸਤੇ ਵਿੱਚ ਪੈਂਦਾ ਜੀ ਮੋਹਨਾ, ਮੋਹਨਾ ਤੋਂ ਛੇ ਕਿਲੋਮੀਟਰ ਆਨੰਦਪੁਰਾ, ਆਨੰਦਪੁਰਾ ਦੇ ਵਿੱਚ ਇਹ ਘਰ ਹੈ ਸਰਦਾਰ ਹਰਪ੍ਰੀਤ ਸਿੰਘ ਜੀ ਦੇ ਪਾਸ। ਅੱਜ ਇਹ ਨਿਸ਼ਾਨੀਆਂ ਮੌਜੂਦ ਨੇ ਜੀ। ਅੱਗੇ ਇਤਿਹਾਸ ਸੁਣਦੇ ਹਾਂ ਆਪਾਂ ਭਾਈ ਹਰਪ੍ਰੀਤ ਸਿੰਘ ਜੀ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਹਾਂਜੀ, ਸਾਡੇ ਵੱਡੇ ਹੋਏ ਬਾਬਾ ਬਖਤਮਲ ਜੀ ਸਿਆਲਕੋਟ ਤੋਂ। ਉਹਨਾਂ ਨੂੰ ਬਾਬਾ ਜੀ ਨੇ ਬਖਸ਼ਿਸ਼ ਕੀਤੀ ਹੋਈ ਇੱਕ ਕਿਤਾਬ ਗ੍ਰੰਥ ਸਾਹਿਬ ਮਹਾਰਾਜ ਤੇ ਇੱਕ ਜੋੜਾ ਦਸਤਾਰ ਤੇ ਇੱਕ ਸਿਮਰਨਾ ਸੀਗਾ ਇੱਕ ਸੌ ਅੱਠ ਮੋਤੀ ਦਾ, ਜੋ ਸਿਮਰਨਾ ਤੇ ਵੰਡ ਚੁੱਕੇ ਆ ਸਾਰੇ ਸਾਡੇ ਵੱਡੇ। ਤੇ ਹੁਣ ਸਾਡੇ ਕੋਲ ਤਿੰਨ ਚੀਜ਼ਾਂ ਬਾਬਾ ਜੀ ਦੀਆਂ ਤਿੰਨ ਨਿਸ਼ਾਨੀਆਂ ਸਾਡੇ ਕੋਲ ਮੌਜੂਦ ਨੇ। ਨਿਸ਼ਾਨੀ ਜੋੜਾ ਸਾਹਿਬ, ਦਸਤਾਰ ਤੇ ਆਪਣਾ ਗ੍ਰੰਥ ਸਾਹਿਬ, ਤਿੰਨ ਚੀਜ਼ਾਂ। ਹਾਂਜੀ।
ਉੱਨੀ ਸੌ ਸੰਤਾਲੀ ਤੋਂ ਬਾਅਦ ਫਿਰ ਤੁਹਾਡਾ ਪਰਿਵਾਰ ਇੱਥੇ ਕਿੱਦਾਂ ਪਹੁੰਚਿਆ?
ਪਹਿਲਾਂ ਜਲੰਧਰ ਆਏ ਸੀ ਅਸੀਂ, ਦਸੂਹੇ ਮੁਕੇਰੀਆਂ ਨੇ, ਜਲੰਧਰ ਦੇ ਲਾਗੇ ਦਸੂਹੇ ਮੁਕੇਰੀਆਂ ਤੋਂ ਕੁਝ ਸਾਲ ਉੱਥੇ ਰਹੇ ਆ।
ਹੂੰ
ਉਦੋਂ ਬਾਅਦ ਅੱਜ ਤੋਂ ਮਤਲਬ ਸੱਠ ਕੁ ਸਾਲ ਮਤਲਬ ਪਹਿਲਾਂ ਇੱਥੇ ਆਣ ਕੇ ਜ਼ਮੀਨ ਲੈ ਲਈ ਫਿਰ ਉੱਥੋਂ, ਕਿਉਂਕਿ ਉਹ ਜਿਹੜਾ ਪੰਜਾਬ ਪਾਕਿਸਤਾਨ ਤੋਂ ਨਾਲ ਇਹਨਾਂ ਦੇ ਪਰਿਵਾਰ ਆਏ ਸੀ ਨਾ, ਉਹ ਨਾਲ ਸਨ ਤੇ ਉਹ ਜ਼ਮੀਨ ਵੇਚ ਕੇ ਇੱਧਰ ਆ ਗਏ ਸਨ। ਉਹਨਾਂ ਦੇ ਨਾਲ ਫਿਰ ਇਹ ਵੀ ਆ ਗਏ। ਹਾਲਾਂਕਿ ਜ਼ਮੀਨ ਤੇ ਉੱਥੇ ਵੀ ਹੈਗੀ ਸੀ, ਵਾਹਵਾ ਸੀ ਇਹਨਾਂ ਕੋਲ, ਪਰ ਲੇਕਿਨ ਉਹ ਸਾਥ ਪਿੰਡ ਦਿਆਂ ਦਾ ਨਾਲ ਸਾਥ ਕਰਕੇ ਇੱਥੇ ਆ ਗਏ। ਤੇ ਉਦੋਂ ਇੱਥੇ ਬਹੁਤ ਜੰਗਲ ਹੁੰਦਾ ਸੀ, ਜੰਗਲਾਂ ਦੇ ਵਿੱਚ ਇਹ ਆਣ ਕੇ ਤੇ ਇੱਥੇ ਵਸੇ ਨੇ ਫਿਰ।
ਤੇ ਜੰਗਲਾਂ ਨੂੰ ਕੱਟ-ਕੱਟ ਕੇ।
ਹਾਂਜੀ, ਜੰਗਲਾਂ ਨੂੰ ਕੱਟ ਕੱਟ ਕੇ ਇੱਥੇ ਜ਼ਮੀਨ ਬਣਾਈ ਹੈ, ਪੂਰੀ ਆਬਾਦ ਕੀਤੀ ਹੈ। ਇੱਥੇ ਜੰਗਲ ਇੰਨਾ ਸੀਗਾ, ਇੱਥੇ ਸ਼ੇਰ ਦੇ ਬੱਚੇ ਲੈ ਕੇ ਗਿਆ ਸੀ ਜਿਹੜੇ ਜਿਹਦੇ ਕੋਲੇ ਜ਼ਮੀਨ ਸੀ ਨਾ, ਡਾਕਟਰ ਸੀਗਾ, ਡਾਕਟਰ ਦੀਵਾਨ, ਉਹ ਇੱਥੇ ਸ਼ੇਰ ਦੇ ਬੱਚੇ ਫੜ ਕੇ ਲੈ ਗਿਆ ਸੀ ਛੋਟੇ ਛੋਟੇ, ਉਹਨੇ ਪਾਲੇ ਹਨ ਥੋੜੇ ਦਿਨ, ਫਿਰ ਉਹ ਖਤਮ ਹੋ ਗਏ ਬੱਚੇ। ਉਦੋਂ ਇੰਨਾ ਜੰਗਲ ਸੀਗਾ ਇਸ ਥਾਂ ਤੇ। ਇੰਤਜ਼ਾਮ ਕਰਦੇ ਆ।
ਤੁਹਾਡਾ ਉੱਥੇ ਵੀ ਪਰਿਵਾਰ ਕੋਈ ਹੈਗੇ ਨੇ ਪਾਕਿਸਤਾਨ ਦੇ ਵਿੱਚ?
ਨਹੀਂ, ਨਹੀਂ, ਸਾ- ਸਾਡਾ ਪਰਿਵਾਰ ਤੇ ਸਾਰਾ ਇੱਕੋ ਇੱਕ ਤੁਰਿਆ ਆ।
ਉਧਰ ਨਹੀਂ ਹੈਗੇ, ਸਾਰੇ ਇੱਥੇ ਆ ਗਏ। ਇੱਕੋ ਇੱਕ।
ਹਾਂਜੀ, ਤੇ ਹੁਣ ਅੱਗੋਂ ਜ਼ਰੂਰ ਸਾਡੇ ਤਾਇਆ ਜੀ ਤੇ ਡੈਡੀ ਦੋ ਭਰਾ ਸਨ ਤੇ ਇੱਕ ਭੈਣ ਸੀਗੀ ਇਹਨਾਂ ਦੀ, ਤੇ ਭੈਣ ਪੂਰੀ ਹੋ ਗਈ ਸੀ।
ਠੀਕ ਠੀਕ।
ਤੇ ਜਿਹੜੇ ਇਹਨਾਂ ਦੇ ਮਤਲਬ ਸਾਡੇ ਦਾਦਾ ਜੀ ਸਨ, ਉਹ ਭੈਣ ਭਰਾ ਸਨ ਦੋਵੇਂ, ਤੇ ਭੈਣ ਪੰਜਾਬ 'ਚ ਨੇ, ਅਹ ਆਪਣਾ ਸਰਹੰਦ ਦੇ ਲਾਗੇ, ਉਹ ਪੂਰੇ ਹੋ ਗਏ ਆ। ਮ- ਭੂਆ ਤੇ ਸਾਡੀ ਦਾਦੀ, ਅਮ, ਦਾਦੀ ਭੂਆ ਲੱਗਦੀ, ਕਿਉਂ ਡੈਡੀ ਦੀ ਭੂਆ ਸੀ ਉਹ। ਤੇ ਉਹਨਾਂ ਦੇ ਭਰਾ ਹੈਗੇ ਆ ਜੋਤੀ ਸਰੂਪ ਗੁਰਦੁਆਰੇ ਦੇ ਨਾਲ ਹੀ ਉਹਨਾਂ ਦੀ ਜ਼ਮੀਨ ਹੈ।
ਉੱਨੀ ਸੌ ਸੰਤਾਲੀ ਤੋਂ ਬਾਅਦ ਪੰਜਾਬ ਚ ਆਏ, ਪੰਜਾਬ ਤੋਂ ਉੱਨੀ ਸੌ ਪੈਂਹਠ ਦੇ ਵਿੱਚ ਐਮਪੀ ਦੇ ਜੰਗਲਾਂ ਨੂੰ ਆ ਕਰਕੇ, ਜਿੱਥੇ ਕਿ ਦੱਸਦੇ ਨੇ ਇਹ ਜਗ੍ਹਾ ਜਿੱਥੇ ਅਸੀਂ ਖੜੇ ਹਾਂ ਜੀ, ਇਹਨਾਂ ਜੰਗਲਾਂ ਨੂੰ ਕੱਟ ਕੇ ਆਬਾਦ ਕੀਤਾ। ਸ਼ੇਰ ਵੀ ਰਹਿੰਦੇ ਸੀ, ਸ਼ੇਰਾਂ ਦੇ ਬੱਚੇ ਵੀ ਇਹਨਾਂ ਨੇ ਡ- ਇੱਥੇ ਡਾਕਟਰ ਸਾਹਿਬ ਉਹਨਾਂ ਨੇ ਪਾਲੇ ਸੀਗੇ ਜੀ, ਤੇ ਉਹਨਾਂ ਨੂੰ ਬਚਾਇਆ ਸੀ। ਖਾਲਸੇ ਨੇ ਜੰਗਲ ਵੀ ਬਚਾਇਆ, ਸ਼ੇਰਾਂ ਦੇ ਬੱਚਿਆਂ ਨੂੰ ਵੀ ਬਚਾਇਆ ਤੇ ਛੇਵੇਂ ਪਾਤਸ਼ਾਹ ਮਹਾਰਾਜ ਦੀਆਂ ਨਿਸ਼ਾਨੀਆਂ ਵੀ ਇੱਥੇ ਲੈ ਕੇ ਆਉਂਦੀਆਂ ਗਈਆਂ। ਬੜੇ ਦੁੱਖ ਭਰੇ ਪਰਿਵਾਰ ਨੇ ਇੱਥੇ ਸਮਾਂ ਕੱਟ ਕੇ ਦੋ ਸੰਗਤਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਜੋ ਇਹਨਾਂ ਨਿਸ਼ਾਨੀਆਂ ਦੇ ਦਰਸ਼ਨ ਕਰਨਾ ਚਾਹੁੰਦੇ ਨੇ ਜੀ, ਉਹ ਸਰਦਾਰ ਹਰਪ੍ਰੀਤ ਸਿੰਘ ਜੀ ਨੂੰ ਪਹਿਲਾਂ ਫੋਨ ਕਰ ਦੇਣ ਜੀ। ਇਹ ਇਹਨਾਂ ਦਾ ਨੰਬਰ ਡਿਸਪਲੇ ਹੋ ਰਿਹਾ ਜੀ, ਇਸ ਨੰਬਰ ਤੇ ਕਾਲ ਕਰਕੇ ਫੇਰ ਸੰਗਤ ਆਵੇ ਜੀ, ਤਾਂ ਕਿ ਪਰਿਵਾਰ ਨੂੰ ਵੀ ਪਤਾ ਹੋਵੇ ਸੰਗਤ ਦਰਸ਼ਨ ਕਰਨ ਦੇ ਲਈ ਆ ਰਹੀ ਹੈ ਜੀ। ਹੁਣ ਆਪਾਂ ਦਰਸ਼ਨ ਕਰਦੇ ਹਾਂ ਜੀ ਇਹ ਜੋੜਾ ਸਾਹਿਬ ਜੀ। ਇਹ ਜੋੜਾ ਸਾਹਿਬ ਜੀ ਨੇ ਜੋ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਆਪਣੇ ਚਰਨਾਂ ਦਾ ਜੋੜਾ ਹੈ ਜੀ। ਇਹ ਜੋੜੇ ਦਾ ਸਾਈਜ਼
ਤੇਰਾਂ ਕੁ ਇੰਚ, ਬਾਰਾਂ ਤੇਰਾਂ ਇੰਚ ਲੰਮੇ ਆ ਤੇ ਚਾਰ ਕੁ ਇੰਚ ਚੌੜਾ ਜੋੜਾ, ਸਾਢੇ ਤਿੰਨ, ਚਾਰ ਇੰਚ, ਸਾਢੇ ਤਿੰਨ ਇੰਚ।
ਪਹਿਲਾਂ ਵੀ ਇੰਨਾ ਵੱਡਾ, ਇਸ ਤੋਂ ਵੱਡਾ ਹੋਏਗਾ ਪਹਿਲਾਂ?
ਇਹ ਵੱਡਾ ਹੋਏਗਾ ਤੇ ਸੁੰਗੜ ਗਿਆ। ਹੁਣ ਸਾਢੇ ਤਿੰਨ ਸੌ ਸਾਲ ਚ ਚੀਜ਼ ਸੁੰਗੜ ਜਾਂਦੀ, ਚਮ- ਚਮੜਾ ਹੈ ਤੇ ਉਹ ਚਮੜਾ ਤੇ ਸੁੱਕਣਾ ਸੀ। ਹਾਂਜੀ, ਦੂਜਾ ਕਰੈਕ ਹੋਣ ਕਰਕੇ ਥੋੜਾ ਛੋਟਾ ਮਤਲਬ ਹੋ ਗਿਆ, ਕੋਈ ਥੋੜਾ ਟੁੱਟ ਗਿਆ, ਦੋ ਚਾਰ ਟੁਕੜੇ ਹੋ ਗਏ ਹੁਣ।
ਤੇ ਜੋੜਾ ਸਾਹਿਬ ਹੈ ਜੀ। ਉਸ ਤੋਂ ਬਾਅਦ ਦੋ ਦਸਤਾਰਾਂ ਨੇ ਜੀ। ਇਹ ਜਿਹੜੀ ਅ, ਦਸਤਾਰ ਜਿਹੜੀ ਹੈ ਤੇ ਇਹਦੇ ਉੱਪਰ ਜਿਹੜੀ ਛੋਟੀ ਦਸਤਾਰ ਹੈ ਜੀ, ਇਹ ਦੇਖੋ ਕਿੰਨੀ ਸੋਹਣੀ ਉਸ।
Satnam Waheguru, Satnam Waheguru, Satnam Waheguru, Satnam Waheguru, Waheguru, Satnam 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 Waheguru.
Sahib ji. ਸ਼ਲੋਕ ਮਹੱਲਾ ਤੀਜਾ। ਜਗਤ ਅਗਿਆਨੀ ਅੰਧਲੈ ਦੂਜੇ ਭਾਏ ਕਰਮ ਕਮਾਏ। ਦੂਜੇ ਭਾਏ ਜੇਤੇ ਕਰਮ ਕਰੇ ਦੁਖ ਲਾਗੈ ਤਨ ਧਾਏ। Waheguru. ਸੋ ਇਸ ਗ੍ਰੰਥ ਸਾਹਿਬ ਜੀ ਦੇ ਵਿੱਚ ਰਾਗਮਾਲਾ ਨਹੀਂ, ਇਹ ਨੌਵੇਂ ਪਾਤਸ਼ਾਹ ਜੀ ਦੀ ਬਾਣੀ ਨਹੀਂ ਹੈ, ਤੇ ਛੇਵੇਂ ਪਾਤਸ਼ਾਹ ਮਹਾਰਾਜ ਵੇਲੇ ਜੋ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਵੇਲੇ ਪੋਥੀ ਸਾਹਿਬ ਸੀ, ਉਸ ਪੋਥੀ ਸਾਹਿਬ ਜੀ ਦਾ ਉਤਾਰਾ ਜਿਹੜਾ ਹੈ ਇਹ ਗ੍ਰੰਥ ਹੈ ਜੀ।
ਨਹੀਂ ਜੀ,
ਦੇਖੋ ਕਿੱਡੀ ਪਰਿਵਾਰ ਦੇ ਉੱਤੇ ਕਿਰਪਾ ਕੀ, ਉਦੋਂ ਤੋਂ ਲੈ ਕੇ ਹੁਣ ਤੱਕ ਜਿਸ ਕਮਰੇ ਦੇ ਵਿੱਚ ਪੋਥੀ ਸਾਹਿਬ ਆ, ਕਦੇ ਉਸ ਘਰ ਦੇ ਅੰਦਰ ਜੋੜੇ ਪਾ ਕੇ ਪਰਿਵਾਰ ਅੱਜ ਤੱਕ ਨਹੀਂ ਆਇਆ। ਜੋੜੇ ਘਰ ਤੋਂ ਬਾਹਰ ਹੁੰਦੇ ਨੇ, ਪਰਿਵਾਰ ਅੰਦਰ ਸਤਕਾਰ ਦੇ ਨਾਲ, ਪੂਰੇ ਸਤਕਾਰ ਦੇ ਨਾਲ ਆਪ ਪਰਿਵਾਰ ਗੁਰਬਾਣੀ ਪੜ੍ਹਦੇ ਨੇ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ, ਪੋਥੀ ਸਾਹਿਬ ਜੀ ਦੀ ਸੇਵਾ ਨਿਭਾਉਂਦੇ ਨੇ ਜੀ। ਸਮੂਹ ਖੋਜ ਵਿਚਾਰ ਟੀਮ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਇਹ ਵੀਡੀਓ ਸੰਗਤਾਂ ਤੱਕ ਪਹੁੰਚਾਓ ਜੀ, ਤਾਂ ਕਿ ਪਤਾ ਲੱਗੇ ਕਿ ਗੁਰੂ ਨਾਨਕ ਦੇਵ ਜੀ ਦੇ ਘਰ ਦੇ ਸੇਵਾਦਾਰ ਪੂਰੇ ਭਾਰਤ ਵਿੱਚ ਪਤਾ ਨਹੀਂ ਕਿੱਥੇ ਕਿੱਥੇ ਖਿਲਰੇ ਹੋਏ ਨੇ। ਇੱਕ ਵਾਰ ਫੇਰ ਇਹ ਪਰਿਵਾਰ ਇਕੱਠੇ ਹੋ ਜਾਣ, ਸਾਡੀ ਹਮੇਸ਼ਾ ਇਹੀ ਪਹਿਰੇਦਾਰੀ ਰਹੇਗੀ। ਗੁਰੂ ਸਾਹਿਬ ਵੇਲੇ ਦੇ ਜਿਹੜੇ ਉਹ ਪਰਿਵਾਰ, ਭਾਈ ਮਤੀ ਦਾਸ ਜੀ ਦਾ ਪਰਿਵਾਰ, ਭਾਈ ਦਿਆਲਾ ਜੀ ਦਾ ਪਰਿਵਾਰ, ਭਾਈ ਸਤੀ ਦਾਸ ਜੀ ਦਾ ਪਰਿਵਾਰ, ਭਾਈ ਸੱਚਨ ਸੱਚ ਦਾ ਪਰਿਵਾਰ, ਇਹ ਭਾਈ ਰੂਪੇ ਜੀ ਦਾ ਪਰਿਵਾਰ, ਹੋਰ ਮਾਈ ਦੇਸਾਂ ਜੀ ਦੇ ਪਰਿਵਾਰ, ਕਿੰਨੇ ਪਰਿਵਾਰ ਨੇ ਜਿਹੜੇ ਦਸ ਗੁਰੂ ਸਾਹਿਬਾਂ ਵੇਲੇ ਦੇ ਅਲੱਗ-ਅਲੱਗ ਹੋਏ ਹੋਏ ਨੇ। ਇੱਕ ਸਟੇਜ ਤੇ ਇੱਕ ਦਿਨ ਸਮਾਂ ਆਊਗਾ, ਇਹ ਪਰਿਵਾਰ ਇਕੱਠੇ ਹੋਣਗੇ ਜੀ। ਤੁਹਾਡਾ ਆਪਣਾ ਵੀਰ ਭਗਵਾਨ ਸਿੰਘ ਖੋਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।